ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਆਏ ਸੀਗੇ ਇੱਥੇ ਅਹ, ਜੇਲ੍ਹ ਦੇ ਵਿੱਚ ਰੱਖੜੀ ਬੰਨ੍ਹਣ।
ਰੱਖੜੀ ਬੰਨ੍ਹਣ ਵਾਸਤੇ ਜੇਲ੍ਹ
ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਕਰਕੇ ਹੋ ਰਿਹਾ। ਪੰਜਾਬ 'ਚ ਨਸ਼ਾ ਤਾਂ ਅੱਜ ਵੀ ਉਵੇਂ ਆ, ਮੇਰਾ ਭਰਾ ਬੇਕਸੂਰ ਆ, ਉਹ ਕੋਈ ਵੀ ਨਸ਼ਾ ਤਸਕਰੀ ਨਹੀਂ ਕੀਤੀ। ਕਿਸ ਕਿਵੇਂ ਬਿਆਨ ਨੂੰ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਐਲੀਗੇਸ਼ਨ ਲਾਉਣਾ ਸਰਕਾਰ ਤੇ, ਜੀ ਸਦਕੇ ਲਾਉਣ, ਕੋਈ ਦਿੱਕਤ ਨਹੀਂ ਹੈ। ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਕਦਾ, ਲੋਕ ਕਰਦੇ ਵੀ ਨੇ। ਪਰ ਸਵਾਲ ਇਹ ਹੈ ਵੀ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉੱਠੀ ਹੈ ਨਸ਼ਾ ਵੇਚਣ ਵਾਲਿਆਂ 'ਚ, ਵਿਕਵਾਉਣ ਵਾਲਿਆਂ 'ਚ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ? ਇਹ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ, ਖਾਸ ਤੌਰ ਤੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ, ਉਹਨਾਂ ਦੇ ਉੱਪਰ ਉਂਗਲਾਂ ਕਿਉਂ ਉੱਠਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ ਹੰਡਰਡ ਪਰਸੈਂਟ ਚੁਗਣ ਦੇ ਵਿੱਚ ਤੇ ਲੋਕਾਂ ਦੇ ਜ਼ਖਮ ਭਰਨ ਦੇ ਵਿੱਚ ਸਮਾਂ ਥੋੜ੍ਹਾ ਜ਼ਰੂਰ ਲੱਗ ਸਕਦਾ ਤੇ ਉਹ ਲੱਗ ਰਿਹਾ, ਪਰ ਸਾਡੇ ਵੱਲੋਂ, ਸਰਕਾਰ ਵੱਲੋਂ, ਪਾਰਟੀ ਵੱਲੋਂ ਸਿੰਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਕੱਲ੍ਹ ਸੀ, ਨਾ ਅੱਜ, ਨਾ ਕੱਲ੍ਹ ਹੋਊ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਆ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਦੂਜੀ ਪਾਰਟੀ ਹੈ ਜੀ ਅਕਾਲੀ ਦਲ, ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ, ਪਰ ਡੈਫੀਨੇਟਲੀ ਮੈਂ ਸਮਝਦਾ ਕਿ ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ, ਮਰਦਾ ਨਹੀਂ ਸੀ ਅਕਾਲੀ ਦਲ, ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਗੱਲ ਕਰਦਾ ਸੀਗਾ, ਉਦੋਂ ਤੱਕ ਤਾਂ ਠੀਕ ਸੀਗਾ। ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਘਰ ਘਰ ਨਸ਼ੇ ਪਹੁੰਚਾਉਣ ਦੀ ਗੱਲ ਕਰੂਗਾ, ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹੇਠ ਹੋਊਗੀ, ਤੇ ਫਿਰ ਜਿਹੜੀ ਪਾਰਟੀ ਦੇਖੋ ਆਪਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ, ਉਹ ਖਤਮ ਹੋ ਗਈ। ਤੁਸੀਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ। ਇਹ ਇਹ ਹਮੇਸ਼ਾ ਪੰਥ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਹੁੰਦੇ ਸੀਗੇ, ਉਹ ਤੋਂ ਪਰਾਂ ਹਟੇ ਤੇ ਦਸਾਂ ਸਾਲਾਂ ਦੇ ਵਿੱਚ ਘਰ ਘਰ ਨਸ਼ੇ ਵੀ ਪਹੁੰਚ ਗਏ ਤੇ ਗੁਰੂ ਸਾਹਿਬ ਬਾਕੀ ਸਾਰੀਆਂ ਚੀਜ਼ਾਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਿਰਾਕ ਦਿਲ ਨੇ, ਕੰਮ ਤੋਂ ਘੱਟ ਹੋ ਗਏ, ਵੱਧ ਹੋ ਗਏ, ਉਹ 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 ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ। ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂ।
ਖਹਿਰਾ ਸਾਹਿਬ ਜਿਹੜੇ ਬੀਐਸਓ ਦੇ ਭਗੌੜਾ ਸੀਗੇ, ਫੜੇ ਗਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਅੱਗੇ ਜਿਹੜੀ ਉਹ
ਨਹੀਂ, ਉਹ 'ਚ ਸਾਡੇ ਮੇਰੇ ਤੁਹਾਡੇ ਦੇਖਣ ਵਾਲਾ ਤਾਂ ਕੁਛ ਹੈ ਹੀ ਗੱਲ ਜੀ। ਉਹਨਾਂ ਦਾ ਐਲ ਓ ਸੀ ਜਿਹੜਾ ਲੁੱਕਆਊਟ ਨੋਟਿਸ ਸਰਕੂਲਰ ਹੈ ਜਿਹੜਾ, ਉਹ ਜਾਰੀ ਹੋਇਆ ਹੋਇਆ ਸੀਗਾ, ਉਹ ਬਾਹਰ ਜਾਣਾ ਚਾਹੁੰਦਾ ਸੀਗਾ, ਉੱਥੇ ਏਅਰਪੋਰਟ ਅਥਾਰਟੀਜ਼ ਨੇ ਉਹਨੂੰ ਫੜ ਲਿਆ, ਉਹਨੂੰ ਪੰਜਾਬ ਪੁਲਿਸ ਵਾਪਸ ਲੈ। ਉਹ ਤਾਂ ਇੱਕ ਲੀਗਲ ਲਾਫੁਲ ਪ੍ਰੋਸੈਸ ਹੈ ਜੀ, ਉਹਦੇ 'ਚ ਪੋਲਿਟਿਕਸ ਦਾ ਤਾਂ ਕੋਈ ਕੰਮ ਹੀ ਨਹੀਂ ਹੈ।
ਸੁਖਪਾਲ ਸਿੰਘ ਖਹਿਰਾ ਨਾਲ ਵੀ ਕੋਈ ਫੋਨ ਤੇ ਵੀ ਸੰਪਰਕ ਹੋਇਆ ਸੀਗਾ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ ਕਿ
ਫੋਨ ਦੇ ਜਿਹੜੇ ਮੈਂ ਸੰਪਰਕ ਗੱਲਾਂ ਬਾਤਾਂ ਨੇ ਉਹ ਚੀਜ਼ ਨੂੰ ਅੱਗੇ ਜਾ ਸੁਖਪਾਲ ਖਹਿਰਾ ਜੀ ਨਾਲ
ਕਿਹਦੇ ਨਾਲ, ਕਿਹਦਾ ਫੋਨ ਸੰਪਰਕ ਜੀ?
ਅਹ ਜਿਹੜਾ ਪੀ ਐਸ ਓ ਜਿਹੜਾ ਸੀਗੇ ਹੋਰ ਆ ਜਿਹੜੇ ਹੋਰ।
ਜਿਹੜਾ
ਹਾਂ, ਤੇ ਫਿਰ ਉਹ ਤਾਂ ਉਹ ਤਾਂ ਦੇਖੋ, ਮੇਰੀ ਗੱਲ ਸਮਝੋ ਤੁਸੀਂ, ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ। ਜੇ ਉਹ ਕਿਤੇ ਨਾ ਕਿਤੇ ਕੋਈ ਤਾਰ ਲਿੰਕ ਜੁੜਦੇ ਹੋਣਗੇ ਜਾਂ ਜਾਂ ਕੋਈ ਪ੍ਰੂਫ ਪੁਲਿਸ ਕੋਲ ਹੋਊਗਾ ਤਾਂ ਹੀ ਨਾਮ ਆਇਆ ਹੋਊਗਾ, ਤਾਂ ਹੀ F I R F I R ਹੋਈ ਹੋਊਗੀ, ਤਾਂ ਹੀ ਕੋਰਟ ਨੇ ਜਾਂ ਪੁਲਿਸ ਨੇ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੋਊਗਾ। ਉਹ ਤਾਂ ਜਦੋਂ ਆਪਦੇ ਪੀ ਐਸ ਓ ਦੇ ਨਾਲ ਗੱਲਾਂ ਤਾਂ ਉਹਨਾਂ ਦੀਆਂ ਡੈਫੀਨੇਟਲੀ ਹੁੰਦੀਆਂ ਹੋਣਗੀਆਂ। ਤੁਸੀਂ ਜੇ ਬੰਦੇ ਨੂੰ ਆਪਦੇ ਆਲੇ ਦੁਆਲੇ ਦਾ ਵੀ ਜੇ ਬੰਦਾ ਕਹੇ ਵੀ ਮੈਂ ਇਗਨੋਰੈਂਟ ਆ, ਮੈਨੂੰ ਕੁਛ ਪਤਾ ਨਹੀਂ ਹੈ, ਮੇਰੇ ਨੇੜਲੇ ਬੰਦੇ ਜਿਹੜੇ ਚੌਵੀ ਘੰਟੇ ਨਾਲ ਰਹਿੰਦੇ ਨੇ, ਇਹ ਤਾਂ ਮੈਂ ਸਮਝਦਾ ਕੋਈ ਗੱਲ ਵਾਜਬ ਜਾਇਜ਼ ਗੱਲ ਨਹੀਂ ਹੈ। ਪਰ ਹਾਂ, ਡੈਫੀਨੇਟਲੀ ਮੇਰੇ ਕਹਿਣ ਜਾਂ ਤੁਹਾਡੇ ਕਹਿਣ ਦਾ ਕੋਈ ਮੈਟਰ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਔਰ ਉਹ ਤੋਂ ਬਾਅਦ ਕੋਰਟ ਉਹਦਾ ਕੀ ਵਰਡਿਕਟ ਦਿੰਦੀ ਹੈ, ਉਹ ਮੈਟਰ ਕਰਦਾ ਹੈ। ਹਾਂ, ਤੇ ਉਹ ਉਹਨਾਂ ਨੇ ਕੀ ਕਿਹਾ?
ਸਬਸਿਡੀ ਨਹੀਂ ਦੇ
ਉਹਨਾਂ ਨੇ ਇਹ ਕਿਹਾ ਵੀ ਇਕੱਲੇ ਸਬਸਿਡੀਜ਼ ਦੇ ਉੱਪਰ ਡਿਪੈਂਡੈਂਟ ਹੋ ਕੇ ਜੇ ਆਪਾਂ ਇਨਵੈਸਟਮੈਂਟ ਕਰਾਂਗੇ ਤਾਂ ਉਹ ਬਹੁਤਾ ਵਾਇਬਲ ਮਾਹੌਲ ਨਹੀਂ ਹੈ। ਉਹ ਕਿਉਂ? ਅੱਜ ਅਸੀਂ ਪੰਜ ਸਾਲ ਲਈ ਸਬਸਿਡੀਜ਼ ਦੇ ਦਾਂਗੇ ਜਾਂ ਦਸ ਸਾਲ ਲਈ ਸਬਸਿਡੀ ਦੇ ਦਾਂਗੇ, ਜਿਹੜੀਆਂ ਇੰਡਸਟਰੀਆਂ ਪੰਜ ਦਸ ਸਾਲ ਲਈ ਆ ਜਾਊਗਾ, ਜਦੋਂ ਸਬਸਿਡੀ ਮੁੱਕ ਜੂਗੀ ਉਹ ਫਿਰ ਮੁੜ ਕੇ ਆਪਦਾ ਸਮਾਨ ਪੱਟ ਕੇ ਕਿਤੇ ਲੈ ਜਾਣਗੇ। ਹਿਮਾਚਲ ਦੇ ਵਿੱਚ, ਨੇਬਰਿੰਗ ਸਟੇਟਸ ਦੇ ਵਿੱਚ ਕੀ ਹੋਇਆ? ਸੈਂਟਰ ਸਰਕਾਰ ਨੇ ਕੰਸੈਸ਼ਨ ਦਿੱਤੇ ਦਸ ਸਾਲ ਲਈ, ਪੰਦਰਾਂ ਸਾਲ ਲਈ, ਉਹ ਇੱਕ ਵਾਰ ਲੱਗ ਗਈ, ਬਹੁਤ ਸਾਰੇ ਉੱਥੇ ਯੂਨਿਟ ਬਾਅਦ ਵਿੱਚ ਬੰਦ ਵੀ ਹੋ ਗਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇੱਕ ਹਿੱਸਾ ਹੁੰਦਾ ਸਾਰੇ ਦੇ ਸਾਰੇ ਈਕੋਸਿਸਟਮ ਨੂੰ ਵਧੀਆ ਚਲਾਉਣ ਦਾ, ਸਬਸਿਡੀ ਇੱਕ ਹਿੱਸਾ ਹੋ ਸਕਦਾ। ਪਰ ਜੇ ਤੁਸੀਂ ਕਹੋ ਵੀ ਸਿਰਫ ਔਰ ਸਿਰਫ ਸਬਸਿਡੀ ਦੇ ਸਿਰ ਤੇ ਅਸੀਂ ਇੰਡਸਟਰੀ ਲਾਵਾਂਗੇ, ਉਹ ਨਹੀਂ ਹੈ। ਬ੍ਰੌਡਲੀ ਜਿਹੜਾ ਉਹਨਾਂ ਨੇ ਕਿਹਾ ਸੀ, ਉਹ ਇਹ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਮਾਹੌਲ ਇੰਨਾ ਵਧੀਆ ਦੇਵਾਂਗੇ ਸਰਕਾਰ ਵੱਲੋਂ ਵੀ ਔਰ ਸਮਾਜ ਵੱਲੋਂ ਵੀ ਕਿ ਤੁਹਾਡਾ ਆਪ ਇੱਥੇ ਕੰਮ ਕਰਨ ਨੂੰ ਦਿਲ ਕਰੂਗਾ। ਸੋ ਉਹ ਸੋਚ ਕੇ ਤੁਸੀਂ ਆਓ, ਈਜ਼ ਆਫ ਡੂਇੰਗ ਬਿਜ਼ਨਸ, ਤੁਹਾਨੂੰ ਕੋਈ ਇੰਸਪੈਕਟਰ ਆ ਕੇ ਪਰੇਸ਼ਾਨ ਨਹੀਂ ਕਰੂਗਾ, ਤੁਹਾਨੂੰ ਕੋਈ ਨਜਾਇਜ਼ ਤੰਗ ਪਰੇਸ਼ਾਨ ਨਹੀਂ ਕਰੂਗਾ, ਤੁਹਾਨੂੰ ਕਿਸੇ ਤਰੀਕੇ ਦੀ ਸਰਕਾਰੀ ਦਰਬਾਰੇ ਲੋੜ ਹੈ, ਸਰਕਾਰ ਆ ਕੇ ਤੁਹਾਡਾ ਘਰੇ ਕੰਮ ਕਰਕੇ ਜਾਊਗੀ। ਆਹ ਕਿਹਾ ਉਹਨਾਂ ਨੇ।
ਨਹੀਂ। ਆਰਥਿਕ ਹਾਲਾਤ ਕਿਹੋ ਜਿਹੇ ਨੇ ਪੰਜਾਬ ਦੇ?
ਠੀਕ ਨੇ ਜੀ, ਕੀ ਦਿੱਕਤ ਹੈ?
ਠੀਕ ਹੈ ਜੀ, ਕਰਜ਼ਾ ਬਹੁਤ ਜ਼ਿਆਦਾ ਨਹੀਂ ਵੱਧ ਗਿਆ ਪੰਜਾਬ 'ਚ?
ਵਧੀਆ। ਤੇ ਉਹ ਤਾਂ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਇੰਨਾ ਕਰਜ਼ਾ ਚੜਿਆ ਹੋਇਆ ਸੀਗਾ, ਉਹ ਤਾਂ ਜਿਹੜਾ ਤੁਸੀਂ ਵਿਆਜ ਦੇ ਉੱਪਰ ਹੀ ਵਿਆਜ ਲੱਗੀ ਜਾਊਗਾ ਤੇ ਕਰਜ਼ਾ ਤਾਂ ਚੜ੍ਹਨਾ ਹੀ ਹੈ। ਪਰ ਸਵਾਲ ਇਹ ਹੈ, ਸਵਾਲ ਇਹ ਨਹੀਂ ਹੁੰਦਾ, ਸਰ ਘਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ, ਵਪਾਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ, ਸਟੇਟਾਂ ਦੇ ਦੇਸ਼ਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ। ਸਵਾਲ ਇਹ ਹੈ ਵੀ ਤੁਸੀਂ ਉਹਦੀ ਯੂਟਿਲਾਈਜੇਸ਼ਨ ਕਿਸ ਪਾਸੇ ਵੱਲ ਕਰਦੇ ਹੋ। ਜੇ ਤਾਂ ਤੁਸੀਂ ਲੋਨ ਲੈ ਰਹੇ ਹੋ ਤੇ ਉਹਨੂੰ ਖੇ ਖਰਾਬ ਕਰ ਰਹੇ ਹੋ, ਉਹਨੂੰ ਤੁਸੀਂ ਘਾਰੇ ਪਾ ਕੇ ਤੁਸੀਂ ਆਪਦੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਹੋ, ਉਹਦੀਆਂ ਕਰਪਸ਼ਨਾਂ ਕਰ ਰਹੇ ਹੋ, ਉਹ ਤਾਂ ਮਾੜੀ ਗੱਲ ਹੈ। ਪਰ ਜੇ ਉਹ ਕਰਜ਼ਾ ਤੁਸੀਂ ਲੈ ਰਹੇ ਹੋ ਤੇ ਉਹ ਕਰਜ਼ਾ ਲੈ ਕੇ ਤੁਸੀਂ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਖਰੀਦ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਸਕੂਲ ਆਫ ਹਸਪੀਟਲ ਬਣਾ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਲੋਕਾਂ ਨੂੰ ਨੂੰ ਸਹੂਲਤਾਂ ਦੇ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਜਿਹੜੇ ਕੈਪੀਟਲ ਐਕਸਪੈਂਡੀਚਰ ਹੈ ਉਹ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਦਸ ਦਸ ਲੱਖ ਦਾ ਬੀਮਾ ਹਰ ਘਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਜੇ ਕਰਜ਼ਾ ਲੈ ਕੇ ਤੁਸੀਂ ਖੇਡ ਸਟੇਡੀਅਮ ਬਣਾ ਰਹੇ ਹੋ, ਛੱਪੜਾਂ ਦੀ ਸਫਾਈ ਕਰ ਰਹੇ ਹੋ, ਤੇ ਉਹ ਉਹ ਮਾੜਾ ਕਰਜ਼ਾ ਨਹੀਂ ਹੈਗਾ। ਮਾੜਾ ਕਰਜ਼ਾ ਉਹ ਹੁੰਦਾ ਵੀ ਲਓ ਤੇ ਉਹਨੂੰ ਰੈਵਨਿਊ ਐਕਸਪੈਂਡੀਚਰ ਦੇ ਵਿੱਚ ਤੁਸੀਂ ਖੇ ਖਰਾਬ ਕਰ ਦਿਓ ਜਾਂ ਉਹ ਕਰਪਸ਼ਨਾਂ ਦੇ ਵਿੱਚ ਖਾ ਜਾਓ, ਉਹ ਮਾੜਾ ਹੁੰਦਾ।
ਨਹਿਰਾਂ ਦਾ ਪਾਣੀ ਓਵਰਫਲੋ ਆ, ਕਿਸ ਤਰ੍ਹਾਂ ਨਹਿਰਾਂ ਦਾ
ਹਾਂਜੀ,
ਨਹਿਰਾਂ ਦਾ ਪਾਣੀ ਪੰਜਾਬ 'ਚ ਹੜ੍ਹ ਦੇ।
ਪਾਣੀ ਓਵਰਫਲੋ ਹੋਇਆ ਪਿਆ, ਕਿਸ ਤਰ੍ਹਾਂ ਦੇਖਦੇ ਹੋ?
ਡੈਫੀਨਿਟਲੀ ਜੋ ਤਾਂ ਪੂਰੇ ਨਾਰਦਰਨ ਇੰਡੀਆ ਦੇ ਵਿੱਚੋਂ ਬਾਰ ਬਾਰਿਸ਼ਾਂ ਇੰਨੀਆਂ ਪਈਆਂ ਨੇ ਤੇ ਉੱਪਰੋਂ ਵੀ ਪਾਣੀ ਇੰਨਾ ਆ ਰਿਹਾ ਹੈ, ਉਹ ਡੈਫੀਨਿਟਲੀ ਥੋੜਾ ਜਿਹਾ ਕਾਜ਼ ਆਫ ਕੰਸਰਨ ਤਾਂ ਇਸ ਟਾਈਮ ਜ਼ਰੂਰ ਬਣਿਆ ਹੋਇਆ ਹੈ। ਪਰ ਮੈਂ ਸਮਝਦਾ ਕਿ ਸਰਕਾਰ ਵੀ ਔਰ ਐਡਮਿਨਿਸਟ੍ਰੇਸ਼ਨ ਵੀ ਪੂਰੇ ਅਲਰਟ ਤੇ ਨੇ। ਕਿਸੇ ਵੀ ਇਵੈਂਚੁਅਲਿਟੀ ਨੂੰ ਹੈਂਡਲ ਕਰਨ ਦੇ ਲਈ ਸਰਕਾਰ ਨੇ ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ।